ਸਾਰੇ ਸਰਕਾਰਯੋਗ ਭਾਰਤ ਸੀਸਿੰਦਰ ਦੇਵ ਪ੍ਰਧਾਨ ਸਾਹਿਬ ਆਪका ਪ੍ਰਧਾਨ ਸਹਿਬਾਨ ਸਾਰੇ ਸਰਕਾਰਯੋਗ ਵਕੀਲ ਸਹਿਬਾਨ ਇਲਾਕੇ ਤੋਂ ਆਏ ਪੰਚ ਸਰਪੰਚ ਦੇ ਲੀਡਰ ਸਹਿਬਾਨ ਅੱਜ ਸਰਕਾਰ ਦੀਆਂ ਜਾਤੀਆਂ ਕਰਕੇ ਬਹੁਤ ਹੀ ਸੁੱਕੜ ਸਿਆੜੇ ਪੜੇ ਲਿਖੇ ਵਰਗ ਨੂੰ ਧਰਤੀ ਤੇ ਬੈਠਣਾ ਪੈ ਰਿਹਾ ਹੈ ਜਿਹੜੇ ਲੋਕਾਂ ਨੇ بڑے ਚਾਵਾ ਦੇ ਨਾਲ ਬਦਲਾਵ ਬਾਸਤੇ ਸਰਕਾਰ ਲੈ ਕੇ ਆਂਦੀ ਸੀ ਉਹ ਜਿਹੜੀ ਸਰਕਾਰ ਹੈ ਲੋਕਾਂ ਦੇ ਹੱਕਾਂ ਦੇ ਡਾਕੇਬਾਰ ਲੱਗੀ ਰਹੀ ਹੈ ਤੇ ਲੋਕਾਂ ਦੀ ਸੁਣਵਾਈ ਕੋਈ ਨਹੀਂ ਹੈ ਇੱਥੇ ਤੱਕ ਜਿਹੜਾ 20 ਲੱਖ ਬੰਦਿਆਂ ਨੇ ਇਹਨਾਂ ਵਾਸਤੇ ਐਮਪੀ ਚੁਣ ਕੇ ਦਿੱਤਾ 22 ਲੱਖ ਬੰਦਿਆਂ ਦੀ ਬੋਟ ਦੇ ਨਾਲ ਜਿਹੜਾ ਇਸ ਇਲਾਕੇ ਦਾ ਐਮ ਐਲ ਏ ਬੜਿਆ ਇਹਨਾਂ ਆਮ ਆਦੀ ਪਾਰਟੀ ਦੇ ਉਹ ਧਰੇ ਵਿੱਚ ਆਉਂਦਾ ਤੇ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਕਹਾ ਕਹਿਣਾ ਮੈਂ ਉੱਥੇ ਜਾ ਕੇ ਕਹਾ ਕਿ ਭਾਈ ਇਹ ਪਿੰਡ ਨਹੀਂ ਜਾਣਗੇ ਉਧਰ ਜਾਂ ਮੈਂ ਜਾ ਕੇ ਕਹਾ ਕਿ ਪਿੰਡ ਜਾਣਗੇ ਭਈ ਤੂੰ ਆਇਆ ਕਦੇ ਵਾਸਤੇ ਤੈਨੂੰ ਪਤਾ ਹੀ ਨਹੀਂ ਜਦ ਕੁਝ ਨਹੀਂ ਸਰਕਾਰ ਬਾਰੇ ਸਰਕਾਰ ਦਿੱਲੀ ਦੇ ਲੋਕ ਚਲਾ ਰਹੇ ਮੈਂ ਤਾਂ ਉਸ ਸਮੇਂ ਵੀ ਬਿਆਨ ਦਿੱਤਾ ਸੀ ਕਿ ਬਾਹਰ ਦੇ ਬੰਦੇ ਆ ਕੇ ਸਰਕਾਰ ਚਲਾਣਗੇ ਮੇਰਾ ਬਿਆਨ ਹੋਰ ਪਾਸੇ ਦੇ ਤੌਰ 'ਤੇ ਪ੍ਰਵਾਸੀ ਮੇਰੇ ਪਿੱਛੇ ਬਹਿ ਕੇ ਤੇ ਪੰਜਾਬੀਆਂ ਨੇ ਗੱਲ ਨੂੰ ਸਮਝੀ ਜੇ ਅੱਜ ਬਾਹਰ ਦੇ ਬੰਦੇ ਆ ਕੇ ਸਾਡੇ ਤੇ ਨਾਦਰशाही ਫਰਮਾਨ ਲਾਗੂ ਕਰਦੇ ਹੈ ਜਿਹਦੇ ਨਾਲ ਹਰ ਵਰਗ ਦਾ ਹਰ ਲੈਵਲ ਤੇ ਨਕਸਾਰ ਹੋ ਰਿਹਾ ਹੈ ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ ਸਾਨੂੰ ਖੁਸ਼ੀ ਹੈ ਸਾਨੂੰ ਕੋਈ ਇਤਰਾਜ਼ ਨਹੀਂ ਹੈ ਗੁਰੂ ਸਾਹਿਬ ਦੀ ਧਰਤੀ ਹੈ ਸਿੱਖ ਕੌਮ ਦਾ ਵਾਸਤੇ ਬਹੁਤ ਵੱਡਾ ਸਥਾਨ ਹੈ ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ ਸਾਡੀ ਜਿਹੜੀ ਸੌਖ ਹੈ ਸਾਡਾ ਜਿਹੜਾ ਆਉਣ ਜਾਣ ਲਈ ਜਿੱਥੇ ਅਸੀਂ ਸੌਖੇ ਤੌਰ ਤੇ ਤਸੀਲਾਂ ਜਾ ਸਕਦੇ ਹਾਂ ਉਦੇ ਵਾਸਤੇ ਸਾਡੀ ਇਨਕਨਵੀਨੀਅਸਲੀ ਹੋਣੀ ਚਾਹੀਦੀ ਸਾਡੇ ਵਕੀਲਾਵਾਂ ਵਾਸਤੇ ਹੁਣ ਚਿੜੀ ਦੇ ਪਹੁੰਚ ਜਿੱਨਾ ਰਹੇ ਜੇਗਾ ਮੁਹਾਲੀ ਚਿੜੀ ਦੇ ਪਹੁੰਚ ਜਿੱਨਾ ਰਹਿਣਾ ਰੋਪੜ ਤੇ ਨਾ ਮਾ ਜਿਲ੍ਹਾ ਬਣ ਜਾਣਾ ਲੇਕਿਨ ਫੇਰ ਵੀ ਅਸੀਂ ਸਹਿਮਤ ਹੈ ਲੇਕਿਨ ਜਿਹੜੀਆਂ ਪੰਚਾਇਤਾਂ ਹਨ ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ ਦੇ ਫੈਸਲੇ ਲੈ ਜਾਣਾ ਕਿੱਧਰ ਜਾਣਾ ਚਾਹੁੰਦੇ ਜੇ ਬਦਲਣਾ ਚਾਹੁੰਦੇ ਜਦ ਸਾਡੇ ਲੋਕ ਉਧਰ ਨਹੀਂ ਜਾਣਾ ਚਾਹੁੰਦੇ ਫਿਰ ੱੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ਧੱਕਿਆ ਜਾਏਗਾ ਜੀ ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਵਿਕਾਰ ਨਹੀਂ ਕਰਨਾ ਇਹ ਸਾਨੂੰ ਸ਼ੁਰੂ ਕਰਨਾ ਚਾਹੀਦਾ ਸੀ ਲੇਕਿਨ ਮੈਂ ਧੰਨਵਾਦੀ ਹਾਂ ਵਕੀਲ ਸਹਿਬਾਨਾਂ ਦਾ ਇਹਨਾਂ ਦੀ ਐਸੋਸੀਏਸ਼ਨ ਦਾ ਸਾਰੇ ਸੀਨੀਅਰ ਤੇ ਹੋਰ ਸਾਰੇ ਵਕੀਲਾਂ ਦਾ ਕਿ ਉਹ ਲੋਕਾਂ ਦੀ ਲੜਾਈ ਆਪ ਮੂਰਿਆਂ ਕੇ ਲੜ ਰਹੇ ਵਕੀਲ ਸਹਿਬਾਨ ਦਾ ਚਲੋ ਓਕੇ ਸੋਕੇ ਓਕੇpropto ਵੀ ਕੇਸ ਲੜ ਲੈਣਗੇ ਲੇਕਿਨ ਇਹ ਜਿਹੜੀ ਤੁਸੀਂ ਲੜਾਈ ਬਿੱਡੀ ਹੈ ਮੈਂ ਸਾਰੇ ਵਕੀਲ ਸਹਿਬਾਨਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਸ ਇਲਾਕੇ ਦੇ ਵਿੱਚ ਐਮਐਲਏ ਰਿਹਾ ਮੰਤਰੀ ਰਿਹਾ ਖਰੜ ਦੇ ਵਿੱਚ ਖੈਰ ਮਿਊਸਪਲ ਕਮੇਟੀ ਦਾ ਪ੍ਰਧਾਨ ਵੀ ਰਿਹਾ ਲੇਕਿਨ ਹਮੇਸ਼ਾ ਵਕੀਲ ਸਹਿਬਾਨਾਂ ਨੇ ਜਦ ਵੀ ਜ਼ਰੂਰਤ ਪਈ ਹੈ ਮੂਰੇ ਹੋ ਕੇ ਸੁਸਾਇਟੀ ਨੂੰ ਅਗਵਾਈ ਦਿੱਤੀ ਹੈ ਅਰਥਾਤ ਤੋਂ ਤੁਹਾਨੂੰ ਆਸ ਵੀ ਹਮੇਸ਼ਾ ਉਹੀ ਰਹਦੀ ਹੈ ਕਿਉਂਕਿ ਵਕੀਲ ਇੱਕ ਸਹਾਰਾ ਹੁੰਦਾ ਹੈ ਹਸਪਤਾਲ 'ਚ ਵੀ ਬੰਦਾ ਵੱਜ ਜਾਂਦਾ ਕਚਹਿਰੀ 'ਚ ਵਕੀਲਾਂ ਪੇਸ਼ ਹੋਵੇ ਬੇਹਿੰਦੀ ਵੱਜਦਾ ਸੋ ਤੁਸੀਂ ਹਮੇਸ਼ਾ ਇਨਸਾਫ ਦਿਵਾਉਣਾ ਸਾਨੂੰ ਤੁਸੀਂ ਇਹ ਇਨਸਾਫ ਦੀ ਲੜਾਈ ਵਿੱਚ ਅੱਗੇ ਵਧੇ ਹੈ ਮੈਂ ਪਿਛਲੇ ਦਿਨਾਂ ਜਿੱਥੇ ਹੈ ਨਹੀਂ ਸੀ ਉਹਦੇ ਲਈ ਮਾਫੀ ਚਾਹੁੰਦਾ ਮੈਨੂੰ ਪਹਿਲਾਂ ਆਉਣਾ ਚਾਹੀਦਾ ਸੀ ਕਰਨੇ ਲੇਕਿਨ ਹੋਣ ਮੈਂ ਰੋਜ਼ ਸੋਡੇ ਪਾਸ ਇੱਕ ਹਾਜ਼ਰੀ ਜਰੂਰ ਲਾਇ ਕਰਾਂਗਾ ਜਿਸ ਦਿਨ ਤੁਸੀਂ ਕੋਈ ਹੋਰ ਵੱਡਾ ਪ੍ਰੋਗਰਾਮ ਲਿਕਣਾ ਹੋਵੇ ਜ਼ਿਆਦਾ ਲੋਕਾਂ ਦੀ ਜ਼ਰੂਰਤ ਹੋਵੇ ਤਾਂ ਐਸੀ ਹਰ ਵਿਵਸਥਾ ਕਰਕੇ ਪਿੰਡਾਂ ਚੋਂ ਬੰਦਿਆਂ ਨੂੰ ਲੈ ਕੇ ਆਮਾਗੇ ਬਕਸਾਂ ਵੀ ਲਗਾਵਾਗੇ ਕਿਉਂਕਿ ਇਹ ਲੜਾਈ ਵੱਡੀ ਵੀ ਹੋ ਸਕਦੀ ਹੈ ਸਰਕਾਰਾਂ ਸੁਣਦੀ ਅਸਰਦੀ ਹੈ ਨਹੀਂ ਧੱਕੇ ਕਰਦੀਆਂ ਲੇਕਿਨ ਧੱਕੇ ਦੇ ਅਰ ਜ਼ਬਰ ਦੇ ਖਿਲਾਫ ਵੀ ਉਸੇ ਗੁਰੂ ਸਾਹਿਬ ਨੇ ਸਿਖਾਇਆ ਹੈ ਜਿਨ੍ਹਾਂ ਦਾ ਹੁਣ ਸ਼ਹੀਦੀ ਦਿਵਸ ਆ ਰਿਹਾ ਜਿਹਦੇ ਤੇ ਸਾਡੇ ਹੱਕਾਂ ਨੂੰ ਖੋਣ ਦੀ ਗੱਲ ਚੱਲ ਰਹੀ ਹੈ ਸੋ ਐਸੀ ਉਸੇ ਗੁਰੂ ਸਾਹਿਬ ਦੇ ਪੈਰੋਕਾਰ ਹੈ ਅੱਗੇ ਉਹਨਾਂ ਦੇ ਨਕਸ਼ੇ ਕਰਮ ਤੇ ਚੱਲਣ ਵਾਲੇ ਹੈ ਸ਼ਮਕੌਰ ਸਾਹਿਬ ਦੀ ਧਰਤੀ ਸਾਨੂੰ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਹਮੇਸ਼ਾ ਬੰਗਾਰਦੀ ਰਹਿੰਦੀ ਹੈ ਜੇ ਸਾਡੇ ਨਾਲੇ ਧੱਕਾ ਹੋਏਗਾ ਤਾਂ ਐਸੀ ਚੁੱਪ ਕਰਕੇ ਨਹੀਂ ਬੈਠਾਂਗੇ ਇਹ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ ਐਸੀ ਇਹ 35 ਪਿੰਡ ਨਹੀਂ ਜਾਣਦੇ ਕਿਸੇ ਹੋਰ ਜ਼ਿਲ੍ਹੇ ਵਿੱਚ ਇਹ ਮੁਹਾਲੀ ਜ਼ਿਲ੍ਹੇ ਵਿੱਚ ਹੀ ਰਹਿਣਗੇ ਤੇ ਹਰ ਲੜਾਈ ਇਹਦੇ ਵਾਸਤੇ ਅਸੀਂ ਲੜਾਂਗੇ ਸੋ ਮੈਂ ਫੇਰ ਇੱਕ ਵਾਰ ਧੰਨਵਾਦੀ ਹਾਂ ਹਰ ਤਰੀਕੇ ਦੇ ਨਾਲ ਤਨਮਨ ਧੰਦੇ ਨਾਲ ਇਸ ਜਿਹੜੀ ਲੜਾਈ ਤੁਸੀਂ ਬਿੱਟੀ ਆ ਉਹਦੇ ਤੁਹਾਡੇ ਨਾਲ ਖੜਾਂਗੇ ਮੈਂ ਹਰ ਰੋਜ਼ ਇਸ ਧਰਨੇ ਵਿੱਚ ਆਵਾਂਗਾ ਤੇ ਜਦੋਂ ਵੀ ਤੁਸੀਂ ਕਹੋਗੇ ਹੁਣ ਵੀ ਆਪਣੇ ਇਲਾਕੇ ਦੇ ਸਾਰੇ பஞ்சਾਇਤ ਸਰਪੰਚ ਸਰਪੰਚ ਬੈਠੇ ਹੈ ਵਕੀਲ ਸਹਿਬਾਨ ਆਦੀ ਅਗਵਾਈ ਦੇ ਵਿੱਚ ਅਸੀਂ ਜਰ ਵੀ ਤੁਸੀਂ ਕਹੋਗੇ ਇੱਥੇ ਆ ਕੇ ਬੈਠਾਂਗੇ ਤੇ ਇਸ ਤੁਹਾਡੀ ਲੜਾਈ ਨੂੰ ਤੁਹਾਡੇ ਨਾਲ ਹੋ ਕੇ ਤੁਹਾਡੀ ਰਹਿਨਮਾਈ ਤੇ ਅਸੀਂ ਅੱਗੇ ਵਧਾਵਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ